ਖੁਸ਼ਹਾਲੀ ਜਿਹੜੀ ਆ ਉਹਨਾਂ ਨੇ ਪ੍ਰਾਪਤ ਕੀਤੀ, ਉਹ ਜਿਹੜੇ ਵਿਅਕਤੀ ਨੇਗੇ, ਉਹ ਪੰਜਾਬ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇਗੇ। ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤਾ ਵੱਖ-ਵੱਖ ਸਮੇਂ ਦੇ ਦੌਰਾਨ। ਸਾਡੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਉਹਨਾਂ ਸਾਰਿਆਂ ਦੇ ਨਾਲ ਉਹ ਲੋਕ ਸੰਪਰਕ ਦੇ ਵਿੱਚ ਸਨ ਕਿ ਸਾਡੇ ਦੇ ਲਈ ਕੋਈ ਸੁਸਾਇਟੀ ਦਾ ਗਠਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਆਪਣਾ ਡਿਵੈਲਪਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਸਕੀਏ, ਚਾਹੇ ਉਹ ਸਕੂਲਾਂ ਦੇ ਅੰਦਰ, ਚਾਹੇ ਹਸਪੀਟਲਾਂ ਦੇ ਅੰਦਰ, ਚਾਹੇ ਸੜਕਾਂ ਦੇ ਅੰਦਰ, ਚਾਹੇ ਹੋਰ ਜਿਹੜੇ ਕੰਮਕਾਰ ਨੇ, ਯਾਨੀ ਕਿ ਜਿੰਨੇ ਵੀ ਕੰਮਕਾਰ ਨੇ ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ, ਆਪਣਾ ਨਾਮ ਜਿਹੜਾ ਰੌਸ਼ਨ ਕਰ ਸਕੀਏ। ਸੋ ਉਸ ਦੇ ਤਹਿਤ ਰੰਗਲਾ ਪੰਜਾਬ ਜਿਹੜੀ ਸੁਸਾਇਟੀ ਆ, ਉਹਦਾ ਗਠਨ ਕੀਤਾ ਗਿਆ, ਉਹਦੀ ਅੱਜ ਸ਼ੁਰੂਆਤ ਹੋਈ ਆ, ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ, ਜਿਹੜੇ ਲੋਕ ਯੋਗਦਾਨ ਪਾਉਣਗੇ।